ਮਨਪ੍ਰੀਤ ਇੱਕ ਸੁੰਦਰ ਤੇ ਜਵਾਨ ਗੱਭਰੂ ਸੀ। ਉਹਦਾ ਉਹਨੂੰ ਬਹੁਤ ਘਮੰਡ ਸੀ। ਉਹਨੂੰ ਆਪਣੇ ਦਫ਼ਤਰ ਦੇ ਰਸਤੇ 'ਚ ਆਂਦੀ ਜਾਂਦੀ ਇੱਕ ਕੁੜੀ ਬਹੁਤ ਪਸੰਦ ਆ ਗਈ। ਉਹ ਦਫ਼ਤਰ ਜਾਂਦੇ ਹੋਏ ਅਕਸਰ ਉਸ ਕੁੜੀ ਦਾ ਪਿੱਛਾ ਕਰਨ ਲੱਗ ਪਿਆ। ਉਹ ਹਾਲਾਂਕਿ ਦਫ਼ਤਰ ਵਿੱਚ ਇੱਕ ਮਾਮੂਲੀ ਜਿਹਾ ਕਲਰਕ ਹੀ ਸੀ, ਪਰ ਉਹਦੇ ਸੁਪਨੇ ਬਹੁਤ ਵੱਡੇ ਤੇ ਉੱਚੇ ਸੀ। ਇੱਕ ਸਧਾਰਨ ਪਰਿਵਾਰ 'ਚੋਂ ਹੋਣ ਦੇ ਬਾਵਜੂਦ ਵੀ ਉਹਨੂੰ ਅਮੀਰ ਬਣਨ ਦੀ ਧੁਨ ਸਵਾਰ ਸੀ। ਇੱਕ ਦਿਨ ਪਿੱਛਾ ਕਰਦੇ ਹੋਏ ਉਸ ਕੁੜੀ ਦੇ ਘਰ ਤੱਕ ਪਹੁੰਚ ਗਿਆ ਉਹ। ਕੁੜੀ ਦਾ ਨਾਮ ਜਸਦੀਪ ਸੀ। ਉਹਦੀ ਬਹੁਤ ਵੱਡੀ ਕੋਠੀ ਨੂੰ ਦੇਖ ਕੇ ਮਨਪ੍ਰੀਤ ਦੇ ਮਨ ਵਿੱਚ ਉਹਦੇ ਘਰ ਜਵਾਈ ਬਣਨ ਦਾ ਸੁਪਨਾ ਬੁਲੰਦ ਹੋ ਗਿਆ। ਇੱਕ ਦਿਨ ਉਹਨੇ ਆਪਣੇ ਚਾਚਾ ਜੀ ਨੂੰ ਕਿਹਾ ਕਿ ਜੋ ਕਿ ਉਸ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਸੀ, ਕਿ ਉਹਨਾਂ ਨਾਲ ਆਪਣੇ ਦਿਲ ਦੀ ਹਰ ਗੱਲ ਸਾਂਝੀ ਕਰ ਲੈਂਦਾ ਸੀ ਉਹ। ਉਹਨੇ ਚਾਚਾ ਜੀ ਨੂੰ ਦੱਸਿਆ ਕਿ ਉਹਨੇ ਆਪਣੇ ਲਈ ਇੱਕ ਕੁੜੀ ਪਸੰਦ ਕੀਤੀ ਹੋਈ ਆ। ਕੁੜੀ ਦਾ ਅਤਾ ਪਤਾ ਦੱਸ ਕੇ ਉਹਨੇ ਉਹਨਾਂ ਤੇ ਦਬਾਅ ਪਾਇਆ ਕਿ ਉੱਥੇ ਜਾ ਕੇ ਉਹਦੇ ਰਿਸ਼ਤੇ ਦੀ ਗੱਲ ਚਲਾਉਣ। ਉਹਨੂੰ ਪੂਰਾ ਵਿਸ਼ਵਾਸ ਸੀ ਕਿ ਕੁੜੀ ਵਾਲੇ ਉਹਨੂੰ ਹਰ ਹਾਲ 'ਚ ਪਸੰਦ ਕਰ ਲੈਣਗੇ। ਚਾਚਾ ਜੀ ਮਨਪ੍ਰੀਤ ਦੀ ਗੱਲ ਮੰਨ ਕੇ ਕੁੜੀ ਦੇ ਘਰ ਚਲੇ ਗਏ। ਮੁੰਡੇ ਦੀ ਫੋਟੋ ਦਿਖਾਉਂਦੇ ਹੋਏ ਉਹਨਾਂ ਨੇ ਕੁੜੀ ਦੇ ਪਿਓ ਨੂੰ ਕਿਹਾ ਕਿ ਮੁੰਡੇ ਨੇ ਕੁੜੀ ਦੇਖੀ ਹੋਈ ਆ ਤੇ ਉਹਨੂੰ ਕੁੜੀ ਬਹੁਤ ਪਸੰਦ ਆ। ਇਹ ਵੀ ਕਿਹਾ ਕਿ ਹਾਲੇ ਤਾਂ ਮਨਪ੍ਰੀਤ ਉੱਚ ਸ਼੍ਰੇਣੀ ਦਾ ਕਲਰਕ ਆ, ਪਰ ਛੇਤੀ ਉਹਦੀ ਤਰੱਕੀ ਹੋ ਜੂਗੀ। ਇਹ ਗੱਲ ਸੁਣ ਕੇ ਮੁੰਡੇ ਦੀ ਖੂਬਸੂਰਤੀ ਨੂੰ ਦੇਖ ਕੇ ਕੁੜੀ ਦੇ ਪਿਓ ਨੇ ਆਪਣੀਆਂ ਦੋਵੇਂ ਕੁੜੀਆਂ ਬਾਰੇ ਸੋਚਦੇ ਹੋਏ ਵੇਖਣ ਵਿਖਾਉਣ ਦੀ ਤਰੀਕ ਪੱਕੀ ਕਰ ਦਿੱਤੀ। ਜਿਸ ਤਰੀਕ ਨੂੰ ਉਹਨੇ ਕੁੜੀ ਦੇ ਘਰ ਜਾਣਾ ਸੀ, ਉਹ ਬਹੁਤ ਖੁਸ਼ ਸੀ। ਖੂਬ ਤਿਆਰ ਹੋ ਕੇ ਉਹ ਚਾਚਾ ਚਾਚੀ ਨਾਲ ਕੁੜੀ ਦੇ ਘਰ ਪਹੁੰਚ ਗਿਆ। ਥੋੜ੍ਹੇ ਚਿਰ ਬਾਅਦ ਕਮਰੇ 'ਚ ਇੱਕ ਕੁੜੀ ਬਾਹਰ ਆਈ। ਕੁੜੀ ਦੇ ਪਿਓ ਨੇ ਕਿਹਾ ਕਿ ਇਹ ਮੇਰੀ ਵੱਡੀ ਕੁੜੀ ਆ। ਮਨਪ੍ਰੀਤ ਥੋੜ੍ਹਾ ਜਿਹਾ ਉਦਾਸ ਹੋਇਆ, ਕਿਉਂਕਿ ਉਹ ਜਿਸ ਕੁੜੀ ਨਾਲ ਵਿਆਹ ਕਰਨਾ ਚਾਹੁੰਦਾ ਸੀ, ਉਹ ਇਹ ਕੁੜੀ ਨਹੀਂ ਸੀ। ਚਾਚਾ ਚਾਚੀ ਉਸ ਕੁੜੀ ਬਾਰੇ ਉਹਦੇ ਪਿਓ ਨਾਲ ਗੱਲਾਂ ਕਰਨ ਲੱਗ ਪਏ। ਐਨੇ 'ਚ ਇੱਕ ਦੂਜੀ ਕੁੜੀ ਚਾਹ ਨਾਸ਼ਤੇ ਦੀ ਟਰੇ ਲੈ ਕੇ ਆਈ। ਕੁੜੀ ਦੇ ਪਿਓ ਨੇ ਦੱਸਿਆ ਕਿ ਇਹ ਉਹਨਾਂ ਦੀ ਛੋਟੀ ਕੁੜੀ ਆ, ਐਮ ਏ 'ਚ ਪੜ੍ਹਦੀ ਆ। ਮਨਪ੍ਰੀਤ ਉਹਨੂੰ ਦੇਖ ਕੇ ਖੁਸ਼ ਹੋ ਗਿਆ। ਕੁੜੀ ਦੇ ਪਿਓ ਨੇ ਫਿਰ ਕਿਹਾ ਕਿ ਮੈਂ ਵੱਡੀ ਕੁੜੀ ਜੋ ਐਮ ਏ ਕਰ ਚੁੱਕੀ ਹੈ, ਮੈਂ ਉਹਦਾ ਵਿਆਹ ਕਰਨਾ ਚਾਹੁੰਦਾ। ਜਸਦੀਪ ਦੀ ਵੱਡੀ ਭੈਣ ਵੀ ਬਹੁਤ ਸੋਹਣੀ ਸੀ, ਚਾਚੀ ਨੂੰ ਪਸੰਦ ਵੀ ਆ ਗਈ। ਮਨਪ੍ਰੀਤ ਵੀ ਸੁੰਦਰ ਤੇ ਜਵਾਨ ਸੀ, ਇਸ ਲਈ ਕੁੜੀ ਦੇ ਪਿਓ ਨੂੰ ਉਹ ਵੀ ਠੀਕ ਲੱਗਿਆ। ਗੱਲਬਾਤ ਅੱਗੇ ਚੱਲੀ। ਮਨਪ੍ਰੀਤ ਜੋ ਇੱਕ ਦਿਲ ਫੇਕ ਕਿਸਮ ਦਾ ਮੁੰਡਾ ਸੀ, ਸੋਚਣ ਲੱਗਿਆ ਕਿ ਚਲੋ ਚੰਗਾ ਹੀ ਆ, ਮੇਰੀ ਦਸੇ ਉਂਗਲੀਆਂ ਘਿਓ 'ਚ ਹੋਣਗੀਆਂ, ਸਾਲੀ ਵੀ ਤਾਂ ਅੱਧੇ ਘਰ ਵਾਲੀ ਹੁੰਦੀ ਆ। ਇਹ ਇੱਕ ਕਹਾਵਤ ਉਹਨੂੰ ਯਾਦ ਆ ਗਈ ਸੀ। ਉਹਨੇ ਮਨ 'ਚ ਸੋਚਿਆ ਕਿ ਮੈਂ ਵੱਡੀ ਕੁੜੀ ਨਾਲ ਵਿਆਹ ਕਰਾ ਲੂੰਗਾ ਤੇ ਛੋਟੀ ਨੂੰ ਬਾਅਦ 'ਚ ਆਪੇ ਪਟਾ ਲੂੰਗਾ। ਇਸ ਲਈ ਉਹਨੇ ਆਪਣੇ ਚਾਚਾ ਚਾਚੀ ਦੇ ਕਹਿਣ ਤੇ ਵਿਆਹ ਲਈ ਹਾਮੀ ਭਰਤੀ। ਉਹਨੇ ਆਪਣੇ ਚਾਚਾ ਚਾਚੀ ਨੂੰ ਇਸ ਗੱਲ ਦੀ ਭਣਕ ਵੀ ਨਹੀਂ ਸੀ ਪੈਣ ਦਿੱਤੀ ਕਿ ਉਹ ਉੱਥੇ ਛੋਟੀ ਕੁੜੀ ਦੇ ਰਿਸ਼ਤੇ ਲਈ ਆਇਆ ਸੀ। ਕੁਝ ਦਿਨ ਬਾਅਦ ਵਿਆਹ ਹੋਇਆ। ਜਿਸ ਤਰ੍ਹਾਂ ਆਮ ਤੌਰ ਤੇ ਵਿਆਹਾਂ ਵਿੱਚ ਹੁੰਦਾ ਹੀ ਆ ਕਿ ਸਾਲੀਆਂ ਆਪਣੇ ਜੀਜੇ ਨਾਲ ਬਹੁਤ ਹਾਸੀ ਮਜ਼ਾਕ ਕਰਦੀਆਂ ਨੇ, ਉਸੇ ਤਰ੍ਹਾਂ ਮਨਪ੍ਰੀਤ ਦੀ ਸਾਲੀ ਵੀ ਆਪਣੇ ਜੀਜੇ ਨਾਲ ਹਾਸੀ ਮਜ਼ਾਕ ਕਰਦੀ ਰਹੀ ਤੇ ਮਨਪ੍ਰੀਤ ਨੂੰ ਬਹੁਤ ਮਜ਼ਾ ਆ ਰਿਹਾ ਸੀ ਕਿ ਜਿਸ ਕੁੜੀ ਦੇ ਪਿੱਛੇ ਉਹ ਚੱਕਰ ਲਾਉਂਦਾ ਸੀ, ਹੁਣ ਉਹ ਉਸ ਨੂੰ ਖੁਸ਼ ਕਰਨ ਵਿੱਚ ਲੱਗੀ ਹੋਈ ਆ। ਇਸ ਲਈ ਉਹ ਵੀ ਉਹਦੇ ਨਾਲ ਜ਼ਿਆਦਾ ਮਿਹਰਬਾਨ ਹੋ ਕੇ ਬਹੁਤ ਖੁੱਲ੍ਹਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਪੈਸੇ ਵੀ ਦਿਲ ਖੋਲ੍ਹ ਕੇ ਉਡਾ ਰਿਹਾ ਸੀ। ਸਾਰੇ ਨੂੰ ਇਹ ਆਮ ਸਾਲੀ ਜੀਜੇ ਦਾ ਮਜ਼ਾਕ ਲੱਗ ਰਿਹਾ ਸੀ। ਆਖਰ 'ਚ ਬਰਾਤ ਵਿਦਾ ਹੋ ਕੇ ਦੁਲਹਨ ਨੂੰ ਲੈ ਕੇ ਘਰ ਪਰਤ ਆਈ। ਮਨਪ੍ਰੀਤ ਆਪਣੀ ਬੀਵੀ ਨਾਲ ਬਹੁਤ ਚੰਗੀ ਤਰ੍ਹਾਂ ਪੇਸ਼ ਆ ਰਿਹਾ ਸੀ, ਇਸ ਲਈ ਉਹ ਵੀ ਬਹੁਤ ਖੁਸ਼ ਸੀ। ਅਗਲੇ ਦਿਨ ਪੇਕੇ ਫੇਰੇ ਦੀ ਰਸਮ ਫੇਰੇ ਦੀ ਰਸਮ ਲਈ ਮਨਪ੍ਰੀਤ ਆਪਣੀ ਪਤਨੀ ਤੋਂ ਵੱਧ ਉਤਾਵਲਾ ਹੋ ਰਿਹਾ ਸੀ। ਸਹੁਰੇ ਘਰ ਪੁੱਜ ਕੇ ਉਹ ਫਿਰ ਆਪਣੀ ਸਾਲੀ ਨਾਲ ਹਾਸੀ ਮਜ਼ਾਕ ਕਰਨ ਲੱਗ ਪਿਆ ਤੇ ਗੱਲਾਂ-ਗੱਲਾਂ 'ਚ ਇਹ ਵੀ ਕਹਿਤਾ ਕਿ ਸਾਲੀ ਤਾਂ ਅੱਧੇ ਘਰ ਵਾਲੀ ਹੁੰਦੀ ਆ। ਸਾਰਿਆਂ ਨੇ ਇਸ ਗੱਲ ਨੂੰ ਮਜ਼ਾਕ 'ਚ ਹੀ ਲੈ ਲਿਆ। ਇਸੇ ਤਰ੍ਹਾਂ ਦਿਨ ਬੀਤਣ ਲੱਗ ਪਏ। ਮਨਪ੍ਰੀਤ ਅਕਸਰ ਆਪਣੇ ਸਹੁਰੇ ਘਰ ਪੁੱਜ ਜਾਂਦਾ, ਕਦੇ-ਕਦੇ ਤਾਂ ਆਪਣੀ ਪਤਨੀ ਤੋਂ ਬਿਨਾਂ ਹੀ ਚਲਿਆ ਜਾਂਦਾ। ਤਾਂ ਇਹ ਕਹਿ ਦਿੰਦਾ ਹੈ ਕਿ ਮੈਂ ਤਾਂ ਇੱਥੋਂ ਜਾ ਰਿਹਾ ਸੀ, ਸੋਚਿਆ ਤੁਹਾਡੇ ਸਾਰਿਆਂ ਦਾ ਪਤਾ ਹੀ ਕਰ ਆਵਾਂ। ਇਸ ਕਰਕੇ ਉਹਨੇ ਆਪਣੇ ਸਹੁਰੇ ਘਰ 'ਚ ਵੀ ਆਪਣੀ ਬਹੁਤ ਚੰਗੀ ਪੈਠ ਬਣਾ ਲਈ ਸੀ। ਸਹੁਰੇ ਨੂੰ ਆਪਣੇ ਜਵਾਈ ਤੇ ਮਾਣ ਹੋਣ ਲੱਗ ਪਿਆ ਕਿ ਕਿੰਨਾ ਚੰਗਾ ਤੇ ਪਿਆਰ ਇੱਜ਼ਤ ਕਰਨ ਵਾਲਾ ਜਵਾਈ ਮਿਲਿਆ ਮੈਨੂੰ। ਉਹਨਾਂ ਨੇ ਆਪਣੀ ਛੋਟੀ ਬੇਟੀ ਨੂੰ ਵੀ ਉਹਦੇ ਨਾਲ ਆਉਣ ਜਾਣ ਦੀ ਖੁੱਲ੍ਹ ਦੇ ਦਿੱਤੀ ਸੀ, ਕਿਉਂਕਿ ਉਹਨਾਂ ਨੂੰ ਤਾਂ ਆਮ ਜਿਹਾ ਜੀਜਾ ਸਾਲੀ ਦਾ ਪਿਆਰ ਹੀ ਨਜ਼ਰ ਆਉਂਦਾ ਸੀ। ਮਨਪ੍ਰੀਤ ਮਨ ਹੀ ਮਨ ਫੁੱਲਿਆ ਨਹੀਂ ਸੀ ਸਮਾ ਰਿਹਾ, ਕਿਉਂਕਿ ਉਹਦੇ ਮਨਸੂਬੇ ਪੂਰੇ ਹੋ ਰਹੇ ਸੀ, ਜਦ ਕਿ ਜਸਦੀਪ ਦੇ ਮਨ ਵਿੱਚ ਆਪਣੇ ਜੀਜੇ ਲਈ ਬਹੁਤ ਇੱਜ਼ਤ ਸੀ। ਜਸਦੀਪ ਕਦੇ-ਕਦੇ ਆਪਣੀ ਭੈਣ ਦੇ ਕਹਿਣ ਤੇ ਸੱਤ ਅੱਠ ਦਿਨਾਂ ਲਈ ਉਹਨਾਂ ਦੇ ਘਰ ਵੀ ਰਹਿਣ ਲਈ ਰੁਕ ਗਈ ਸੀ ਤੇ ਮਨਪ੍ਰੀਤ ਆਪਣੀ ਸਾਲੀ ਨੂੰ ਬਹੁਤ ਘੁਮਾਉਂਦਾ ਫਿਰਾਂਦਾ, ਖੂਬ ਖਿਆਲ ਰੱਖਦਾ, ਪਰ ਦੋਨੋਂ ਭੈਣਾਂ ਨੂੰ ਉਸ ਤੇ ਕਦੇ ਵੀ ਸ਼ੱਕ ਨਹੀਂ ਹੋਇਆ। ਆਖਿਰ ਹੌਲੀ-ਹੌਲੀ ਮਨਪ੍ਰੀਤ ਨੇ ਆਪਣਾ ਰੰਗ ਦਿਖਾਉਣਾ ਸ਼ੁਰੂ ਕਰਤਾ। ਹਾਸੀ ਠਠੋਲੇ ਦੇ ਬਹਾਨੇ ਉਹ ਆਪਣੀ ਸਾਲੀ ਦੇ ਨਾਲ ਜ਼ਰੂਰਤ ਤੋਂ ਜ਼ਿਆਦਾ ਚਿਪਕਣ ਲੱਗ ਪਿਆ ਸੀ ਤੇ ਅਜੀਬ ਤਰ੍ਹਾਂ ਉਹਨੂੰ ਛੋਹਣ ਦੀ ਕੋਸ਼ਿਸ਼ ਵੀ ਕਰਦਾ, ਜੋ ਜਸਦੀਪ ਨੂੰ ਜਰਾ ਵੀ ਪਸੰਦ ਨਹੀਂ ਸੀ ਆ ਰਿਹਾ। ਪਰ ਉਹਨੇ ਇਸ ਨੂੰ ਆਪਣਾ ਵਹਿਮ ਸਮਝਿਆ ਸੀ, ਜਿਸ ਕਰਕੇ ਮਨਪ੍ਰੀਤ ਦਾ ਹੌਸਲਾ ਹੋਰ ਵਧਣ ਲੱਗ ਪਿਆ ਤੇ ਉਹਨੂੰ ਉਹਦੇ ਨਾਲ ਹੋਰ ਖੁੱਲ੍ਹਣ ਦੀ ਕੋਸ਼ਿਸ਼ ਕਰਨ ਲੱਗ ਪਿਆ।
ਇੱਕ ਦਿਨ ਮਜਬੂਰ ਹੋ ਕੇ ਸਖਤੀ ਨਾਲ ਜਸਦੀਪ ਨੇ ਆਪਣੇ ਜੀਜੇ ਨੂੰ ਕਹਿ ਦਿੱਤਾ ਸੀ ਕਿ ਇਹ ਸਭ ਉਹਨੂੰ ਚੰਗਾ ਨਹੀਂ ਲੱਗਦਾ। ਜਵਾਬ ਦਿੰਦੇ ਹੋਏ ਮਨਪ੍ਰੀਤ ਨੇ ਆਪਣੀ ਸਾਲੀ ਨੂੰ ਬੇਸ਼ਰਮੀ ਨਾਲ ਕਿਹਾ ਸੀ ਕਿ ਸਾਲੀ ਤਾਂ ਵੈਸੇ ਅੱਧੇ ਘਰ ਵਾਲੀ ਹੁੰਦੀ ਐ, ਮੈਂ ਤਾਂ ਤੈਨੂੰ ਪੂਰੀ ਤਰ੍ਹਾਂ ਆਪਣੀ ਬਣਾਉਣਾ ਚਾਹੁੰਨਾ। ਇਹ ਸੁਣ ਕੇ ਗੁੱਸੇ ਨਾਲ ਜਸਦੀਪ ਨੇ ਕਿਹਾ ਕਿ ਜੇ ਉਹਨੇ ਆਪਣੀਆਂ ਗੰਦੀਆਂ ਹਰਕਤਾਂ ਬੰਦ ਨਾ ਕੀਤੀਆਂ ਤਾਂ ਸਾਰੀ ਗੱਲ ਆਪਣੀ ਵੱਡੀ ਭੈਣ ਨੂੰ ਦੱਸ ਦੇਵੇਗੀ। ਇਸ ਤੇ ਮਨਪ੍ਰੀਤ ਨੇ ਹੱਸਦੇ ਹੋਏ ਕਿਹਾ, ਸੱਚ ਗੱਲ ਤਾਂ ਇਹ ਆ ਕਿ ਮੈਂ ਤਾਂ ਤੈਨੂੰ ਪਸੰਦ ਕਰਦਾ ਸੀ। ਮੈਂ ਤਾਂ ਆਪਣੇ ਚਾਚਾ ਜੀ ਨੂੰ ਤੇਰੇ ਲਈ ਰਿਸ਼ਤੇ ਲਈ ਭੇਜਿਆ ਸੀ। ਤੇਰੇ ਘਰ ਜਾਣ ਤੇ ਪਤਾ ਲੱਗਿਆ ਕਿ ਤੇਰੀ ਕੋਈ ਵੱਡੀ ਭੈਣ ਵੀ ਹੈਗੀ ਆ ਤੇ ਤੇਰਾ ਪਿਓ ਮੇਰੇ ਨਾਲ ਉਹਦਾ ਵਿਆਹ ਵੀ ਕਰਨਾ ਚਾਹੁੰਦਾ। ਮੈਂ ਸੋਚਿਆ ਕਿ ਮੈਂ ਵੱਡੀ ਭੈਣ ਨਾਲ ਵਿਆਹ ਕਰਕੇ ਛੋਟੀ ਨੂੰ ਤਾਂ ਵੈਸੇ ਹੀ ਪਟਾ ਲੂੰਗਾ, ਇਸ ਲਈ ਮੈਂ ਤੇਰੀ ਵੱਡੀ ਭੈਣ ਨਾਲ ਵਿਆਹ ਕੀਤਾ। ਪਰ ਤੂੰ ਕਿਸੇ ਤਰ੍ਹਾਂ ਵੀ ਮੇਰੀ ਗੱਲ ਨਹੀਂ ਮੰਨ ਰਹੀ। ਤੈਨੂੰ ਨਹੀਂ ਪਤਾ ਕਿ ਮੈਂ ਕਿੰਨਾ ਪਿਆਰ ਕਰਦਾ ਤੈਨੂੰ, ਤੇਰੇ ਵਾਸਤੇ ਕੁਝ ਵੀ ਕਰ ਸਕਦਾ ਮੈਂ। ਮੈਂ ਤਾਂ ਤੇਰੀ ਭੈਣ ਨੂੰ ਇਸ ਤਰ੍ਹਾਂ ਦੀ ਦਵਾਈ ਖਿਲਾ ਰਿਹਾ ਕਿ ਉਹ ਕਦੇ ਵੀ ਮਾਂ ਨਾ ਬਣ ਸਕੇ। ਤੇ ਕੁਝ ਸਮੇਂ ਬਾਅਦ ਇਹ ਕਹਿ ਕੇ ਕਿ ਉਹ ਬੱਚਾ ਨਹੀਂ ਜੰਮ ਸਕਦੀ, ਮੈਂ ਦੂਜਾ ਵਿਆਹ ਕਰਨਾ ਚਾਹੁੰਦਾ, ਤਾਂ ਤੇਰੇ ਪਿਓ ਨੂੰ ਮਜਬੂਰ ਕਰ ਦੇਵਾਂਗਾ ਕਿ ਉਹ ਤੇਰਾ ਵਿਆਹ ਮੇਰੇ ਨਾਲ ਕਰ ਦੇਵੇ। ਜੇ ਫਿਰ ਵੀ ਤੂੰ ਨਹੀਂ ਮੰਨੀ ਤਾਂ ਮੈਂ ਤੈਨੂੰ ਬਰਬਾਦ ਕਰ ਦੂੰਗਾ। ਜੇ ਤੂੰ ਮੇਰੀ ਨਾ ਬਣੀ ਨਾ, ਮੈਂ ਤੈਨੂੰ ਕਿਸੇ ਹੋਰ ਦੀ ਵੀ ਬਣਨ ਦੇ ਕਾਬਿਲ ਨਹੀਂ ਛੱਡਾਂਗਾ। ਮਨਪ੍ਰੀਤ ਦੀ ਇਸ ਤਰ੍ਹਾਂ ਦੀਆਂ ਗੱਲਾਂ ਸੁਣ ਕੇ ਜਸਦੀਪ ਦੇ ਮਨ ਵਿੱਚ ਆਪਣੇ ਜੀਜੇ ਲਈ ਨਫ਼ਰਤ ਪੈਦਾ ਹੋ ਗਈ। ਉਹਨੇ ਆਪਣੀ ਭੈਣ ਦੇ ਘਰ ਜਾਣਾ ਬੰਦ ਕਰ ਦਿੱਤਾ। ਜਦ ਵੀ ਉਹਦਾ ਜੀਜਾ ਉਹਨਾਂ ਦੇ ਘਰ ਆਉਂਦਾ, ਜਸਦੀਪ ਕਿਸੇ ਨਾ ਕਿਸੇ ਤਰ੍ਹਾਂ ਕੰਮ 'ਚ ਲੱਗ ਜਾਂਦੀ ਤਾਂ ਜੋ ਉਹਨਾਂ ਦੇ ਸਾਹਮਣੇ ਨਾ ਜਾਣਾ ਪਵੇ। ਉਹਦੀ ਕੋਸ਼ਿਸ਼ ਇਹੀ ਰਹਿੰਦੀ ਸੀ। ਪਰ ਪਰ ਮਨਪ੍ਰੀਤ ਨੇ ਉਹਦਾ ਪਿੱਛਾ ਨਹੀਂ ਛੱਡਿਆ ਤੇ ਆਪਣੀ ਪਤਨੀ ਨੂੰ ਪੁੱਛਣ ਲੱਗਿਆ ਕਿ ਜਸਦੀਪ ਸਾਡੇ ਘਰੇ ਕਿਉਂ ਨਹੀਂ ਆਉਂਦੀ, ਉਹਨੂੰ ਆਪਣੇ ਘਰ ਬੁਲਾਓ ਤੇ ਉਹਨੂੰ ਆਪਣੇ ਨਾਲ ਲੈ ਕੇ ਚੱਲੋ। ਮਨਪ੍ਰੀਤ ਦੀ ਪਤਨੀ, ਜਿਹਦਾ ਨਾਮ ਨਵਨੀਤ ਸੀ, ਬਹੁਤ ਭੋਲੀ ਸੀ। ਉਹਨੇ ਆਪਣੇ ਪਤੀ ਦੇ ਕਹਿਣ ਤੇ ਆਪਣੀ ਛੋਟੀ ਭੈਣ ਨੂੰ, ਜਿਹਨੂੰ ਬਹੁਤ ਪਿਆਰ ਕਰਦੀ ਸੀ, ਪਿਆਰ ਨਾਲ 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 ਚੱਲਣ ਲਈ ਕਿਹਾ ਤੇ ਜ਼ਬਰਦਸਤੀ ਉਹਨੂੰ ਆਪਣੇ ਨਾਲ ਆਪਣੇ ਘਰ ਲੈ ਆਈ। ਪਰ ਕੁਝ ਚਿਰ ਰਹਿਣ ਤੋਂ ਬਾਅਦ ਜਸਦੀਪ ਆਪਣੇ ਘਰ ਵਾਪਸ ਆ ਗਈ, ਇਹ ਕਹਿ ਕੇ ਕਿ ਉਹਨੇ ਪੜ੍ਹਾਈ ਕਰਨੀ ਆ। ਨਵਦੀਪ ਨੇ ਬਾਰ-ਬਾਰ ਪੁੱਛਣ ਤੇ ਕਿ ਸਾਡੇ ਕੋਲੋਂ ਕੋਈ ਗਲਤੀ ਹੋ ਗਈ ਕਿ ਤੂੰ ਸਾਡੇ ਘਰ ਨਹੀਂ ਰਹਿੰਦੀ ਤੇ ਨਾ ਹੀ ਜਾਂਦੀ ਐ। ਆਖਰ ਇੱਕ ਦਿਨ ਜਸਦੀਪ ਨੇ ਆਪਣੀ ਭੈਣ ਨੂੰ ਆਪਣੇ ਜੀਜੇ ਬਾਰੇ ਸਾਰਾ ਕੁਝ ਦੱਸ ਦਿੱਤਾ ਤੇ ਨਵਨੀਤ ਨੇ ਵੀ ਹੁਣ ਜਸਦੀਪ ਨੂੰ ਆਪਣੇ ਘਰ ਆਉਣ ਲਈ ਮਜਬੂਰ ਕਰਨਾ ਬੰਦ ਕਰ ਦਿੱਤਾ। ਪਰ ਨਵਨੀਤ ਨੇ ਇਸ ਬਾਰੇ ਆਪਣੇ ਪਤੀ ਨੂੰ ਕੁਝ ਨਹੀਂ ਦੱਸਿਆ ਕਿ ਉਹਨੂੰ ਸਾਰੀ ਗੱਲ ਦਾ ਪਤਾ ਹੈ। ਆਪਣੀ ਮਰਜ਼ੀ ਪੂਰੀ ਨਾ ਹੁੰਦੀ ਵੇਖ ਕੇ ਮਨਪ੍ਰੀਤ ਦਾ ਆਪਣੀ ਪਤਨੀ ਲਈ ਵਰਤਾਰਾ ਬਦਲ ਗਿਆ। ਹੁਣ ਉਹ ਗੱਲ-ਗੱਲ ਤੇ ਲੜਨ ਲੱਗ ਪਿਆ, ਪਤਨੀ ਤੇ ਹੱਥ ਵੀ ਚੁੱਕਣ ਲੱਗ ਪਿਆ। ਹੌਲੀ-ਹੌਲੀ ਮਾਰ-ਕੁੱਟ ਦਾ ਸਿਲਸਿਲਾ ਵੱਧਦਾ ਚਲਾ ਗਿਆ।
ਉਹਨੇ ਨਵਨੀਤ ਨੂੰ ਇਹ ਕਹਿਣਾ ਸ਼ੁਰੂ ਕਰਤਾ ਕਿ ਉਹ ਤਾਂ ਉਹਦੀ ਪਸੰਦ ਹੀ ਨਹੀਂ ਸੀ, ਉਹ ਤਾਂ ਜਸਦੀਪ ਨੂੰ ਪਸੰਦ ਕਰਦਾ ਸੀ। ਵਿਆਹ ਤਾਂ ਉਹਨੇ ਨਵਨੀਤ ਨਾਲ ਧਨ ਦੌਲਤ ਲਈ ਕੀਤਾ। ਉਹਨੇ ਆਪਣੀ ਪਤਨੀ ਨੂੰ ਕਿਹਾ ਕਿ ਉਹ ਕਿਤੇ ਜਾ ਕੇ ਮਰ ਜਾਵੇ ਜਾਂ ਤਾਂ ਜੋ ਜਸਦੀਪ ਨਾਲ ਵਿਆਹ ਕਰਾ ਸਕੇ। ਆਖਿਰ ਨਵਨੀਤ ਤੰਗ ਆ ਕੇ ਆਪਣੇ ਪੇਕੇ ਘਰੇ ਰਹਿਣ ਲੱਗ ਪਈ। ਜਦ ਮਨਪ੍ਰੀਤ ਨੇ ਦੇਖਿਆ ਕਿ ਕਿਸੇ ਤਰ੍ਹਾਂ ਵੀ ਗੱਲ ਨਹੀਂ ਬਣ ਰਹੀ, ਤਾਂ ਇੱਕ ਦਿਨ ਉਹਨੇ ਕਾਲਜ ਤੋਂ ਆਂਦੀ ਜਸਦੀਪ ਨੂੰ ਰੋਕ ਕੇ ਕਿਹਾ ਕਿ ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ, ਜੇ ਤੂੰ ਮੇਰੀ ਨਾ ਹੋਈ ਮੈਂ ਤੈਨੂੰ ਕਿਸੇ ਹੋਰ ਦੇ ਲਾਇਕ ਵੀ ਨਹੀਂ ਛੱਡੂੰਗਾ। ਜੇ ਤੂੰ ਮੇਰਾ ਕਹਿਣਾ ਮੰਨ ਲੈਂਦੀ ਤਾਂ ਦੋਨੋਂ ਭੈਣਾਂ ਆਰਾਮ ਨਾਲ ਮੇਰੇ ਨਾਲ ਰਹਿੰਦੀਆਂ ਤੇ ਤੇਰੇ ਪਿਓ ਦੀ ਸਾਰੀ ਦੌਲਤ ਵੀ ਮੇਰੇ ਕੋਲ ਆ ਜਾਂਦੀ। ਇਹ ਕਹਿੰਦੇ ਹੋਏ ਉਹਨੇ ਤੇਜ਼ਾਬ ਜਸਦੀਪ ਦੇ ਮੂੰਹ ਤੇ ਪਾਤਾ। ਤੇਜ਼ਾਬ ਪੈਂਦੇ ਹੀ ਜਸਦੀਪ ਜ਼ੋਰ-ਜ਼ੋਰ ਨਾਲ ਚੀਕਣ ਲੱਗ ਪਈ। ਦਰਦ ਤੇ ਜਲਣ ਨਾਲ ਉਹ ਤੜਫਦੇ ਹੋਏ ਬੇਹੋਸ਼ ਹੋ ਗਈ। ਐਨੇ ਚਿਰ ਵਿੱਚ ਭੀੜ ਇਕੱਠੀ ਹੋਈ, ਉਹਨੂੰ ਬਹੁਤ ਬੁਰੀ ਹਾਲਤ ਵਿੱਚ ਹਸਪਤਾਲ ਪਹੁੰਚਾਇਆ ਗਿਆ। ਕਾਫੀ ਇਲਾਜ ਦੇ ਸਮੇਂ ਤੋਂ ਬਾਅਦ ਜਸਦੀਪ ਠੀਕ ਤਾਂ ਹੋਈ, ਪਰ ਉਹਦੀ ਸ਼ਕਲ ਬੁਰੀ ਤਰ੍ਹਾਂ ਵਿਗੜ ਚੁੱਕੀ ਸੀ। ਨਵਨੀਤ ਨੇ ਆਪਣੇ ਪਿਓ ਨੂੰ ਸਾਰੀ ਗੱਲ ਦੱਸ ਕੇ ਆਪਣੇ ਪਤੀ ਦਾ ਘਰ ਹਮੇਸ਼ਾ ਲਈ ਛੱਡ ਦਿੱਤਾ। ਉਸ ਨੇ ਆਪਣੇ ਪਿਓ ਨੂੰ ਸਾਰੀ ਗੱਲ ਦੱਸਦੇ ਹੋਏ ਕਿਹਾ ਕਿ ਮਨਪ੍ਰੀਤ ਕਿਸ ਤਰ੍ਹਾਂ ਦੋਨੋਂ ਭੈਣਾਂ ਨੂੰ ਆਪਣੀ ਹਵਸ ਦਾ ਸ਼ਿਕਾਰ ਬਣਾਉਣਾ ਚਾਹੁੰਦਾ ਸੀ ਤੇ ਪੂਰੀ ਦੌਲਤ ਤੇ ਕਬਜ਼ਾ ਕਰਨਾ ਚਾਹੁੰਦਾ ਸੀ। ਜਦੋਂ ਜਸਦੀਪ ਇਸ ਗੱਲ ਲਈ ਨਹੀਂ ਮੰਨੀ ਤਾਂ ਮਨਪ੍ਰੀਤ ਨੇ ਜਸਦੀਪ ਤੇ ਤੇਜ਼ਾਬ ਸੁੱਟਤਾ। ਉਹਨਾਂ ਨੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ ਕਿ ਮਨਪ੍ਰੀਤ ਦੇ ਮਨ ਵਿੱਚ ਲਾਲਚ ਤੇ ਵਾਸ਼ਨਾ ਦੀ ਅੱਗ ਇੰਨਾ ਭਿਆਨਕ ਰੂਪ ਲੈ ਲੂਗੀ ਕਿ ਮਨਪ੍ਰੀਤ ਜਸਦੀਪ ਦਾ ਜੀਵਨ ਅਸਲ ਦਾ ਤੇਜ਼ਾਬ ਬਣ ਕੇ ਬਰਬਾਦ ਕਰ ਦੇਵੇਗਾ। ਮਨਪ੍ਰੀਤ ਨੂੰ ਤਾਂ ਸਜ਼ਾ ਕਾਨੂੰਨ ਨੇ ਦੇ ਦਿੱਤੀ ਆ, ਪਰ ਹਾਲੇ ਵੀ ਜਸਦੀਪ ਦੇ ਪਿਓ ਦੇ ਮਨ ਵਿੱਚ ਆਉਂਦਾ ਹੈ ਕਿ ਜੋ ਸਜ਼ਾ ਮਨਪ੍ਰੀਤ ਨੂੰ ਮਿਲੀ ਆ, ਇਹ ਸਜ਼ਾ ਉਹਦੇ ਲਈ ਬਹੁਤ ਘੱਟ ਆ। ਇਸ ਤਰ੍ਹਾਂ ਦੇ ਲੋਕ ਜਿਨ੍ਹਾਂ ਦਾ ਲਹੂ ਤੇਜ਼ਾਬ ਵਿੱਚ ਬਦਲ ਜਾਂਦਾ ਹੈ ਤੇ ਅੰਦਰ ਇੰਨਾ ਜ਼ਹਿਰ ਹੁੰਦਾ ਹੈ ਕਿ ਉਹ ਇੱਕ ਚਲਦੀ ਫਿਰਦੀ ਤੇਜ਼ਾਬ ਦੀ ਬੋਤਲ ਬਣ ਕੇ ਲੋਕਾਂ ਦੀ ਜ਼ਿੰਦਗੀ ਨਾਲ ਖੇਡਦੇ ਨੇ। ਇਸ ਤਰ੍ਹਾਂ ਦੀਆਂ ਵਾਰਦਾਤਾਂ ਰੋਕਣ ਲਈ ਕੋਈ ਇਹੋ ਜਿਹਾ ਸਖਤ ਕਾਨੂੰਨ ਬਣੇ ਕਿ ਕਿਸੇ ਦਾ ਵੀ ਇਹ ਕੁਝ ਕਰਨ ਦਾ ਹੌਸਲਾ ਹੀ ਨਾ ਪਵੇ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਿਵੇਂ ਦੀ ਲੱਗੀ ਜੀ? ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਧੰਨਵਾਦ।